ਗੱਲ ਦੋ ਹਜ਼ਾਰ ਪੰਜ ਦੀ ਆ ਜੀ, ਜ਼ਿਲ੍ਹਾ mohali ਚ kharar ਆ, ਮੈਂ ਵੀ ਇੱਥੇ ਹੀ ਰਹਿੰਦੀ ਹਾਂ ਅੱਜਕੱਲ੍ਹ। ਇੱਥੋਂ ਦੀ ਹੀ ਇਹ ਸੱਚੀ ਘਟਨਾ ਹੈ ਜੋ ਕਾਂਬਾ ਛੇੜ ਦਿੰਦੀ ਹੈ। Bhupinder Kaur ਦੇ ਘਰ ਵਾਲੇ ਦਾ ਦੇਹਾਂਤ ਹੋ ਚੁੱਕਾ ਹੁੰਦਾ ਹੈ, ਪਰ ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਪਿੱਛੇ ਨਹੀਂ ਹਟਦੀ, ਕਿਉਂਕਿ ਉਸਨੇ ਆਪਣੇ ਬੱਚੇ ਵੀ ਤਾਂ ਪਾਲਣੇ ਹੁੰਦੇ ਆ ਨਾ। ਨਾਮ ਹੁੰਦਾ ਹੈ ਧੀ ਦਾ Inderjit Kaur, ਸੋਹਣੀ ਸੁਨੱਖੀ ਤੇ ਹਸਮੁਖ ਜਮਾ। ਇਹੀ ਖੁਸ਼ੀ Bhupinder Kaur ਦੀ ਕੁੜੀ ਦੇ ਚਿਹਰੇ ਤੇ ਹਮੇਸ਼ਾ ਰਹੇ, ਇਸ ਲਈ ਇਹ ਨੌਕਰੀ ਕਰਦੀ ਹੈ। ਉਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ 'ਚ ਜੌਬ ਕਰਦੀ ਹੁੰਦੀ ਹੈ। ਕਹਿੰਦੇ ਆ ਕਿ ਇਹ ਜੌਬ ਉਸਦੇ ਹਸਬੈਂਡ ਦੀ ਹੁੰਦੀ ਆ ਤੇ ਉਹਨਾਂ ਦੇ ਐਕਸੀਡੈਂਟ ਤੋਂ ਬਾਅਦ ਉਹ Bhupinder Kaur ਨੂੰ ਮਿਲ ਜਾਂਦੀ ਹੈ। ਭੁਪਿੰਦਰ ਦੀ ਇੱਕੀ ਸਾਲਾ ਧੀ Inderjit Kaur Chandigarh ਦੇ ਸੈਕਟਰ ਬਤਾਲੀ ਦੇ ਗਵਰਨਮੈਂਟ ਕਾਲਜ 'ਚ ਬੀਏ ਫਾਈਨਲ ਦੀ ਸਟੂਡੈਂਟ ਹੁੰਦੀ ਹੈ। ਇੱਕ ਮੁੰਡਾ ਵੀ ਹੁੰਦਾ Bhupinder Kaur ਦਾ, ਕਾਫੀ ਛੋਟਾ, ਯਾਨੀ Inderjit Kaur ਦਾ ਨਿੱਕਾ ਭਰਾ, ਪਰ ਇੰਨੀ ਦਿਨੀ ਉਹ ਨਾਨਕੇ ਗਿਆ ਹੁੰਦਾ ਹੈ ਕੁਝ ਦਿਨ ਲਈ। Bhupinder Kaur ਨੇ ਧੀ ਦੇ ਵਿਆਹ ਲਈ ਵੀ ਬੜੇ ਸੁਪਨੇ ਸਜਾਏ ਹੁੰਦੇ ਆ ਕਿ ਬਸ ਕੁਝ ਚਿਰ ਬਾਅਦ ਕੋਈ ਬਹੁਤ ਵਧੀਆ ਪਰਿਵਾਰ ਮਿਲੇ ਤਾਂ ਇਹਨੂੰ ਸ਼ਾਨ ਨਾਲ ਤੋਰਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇੱਕ ਮਾਰਚ ਦੋ ਹਜ਼ਾਰ ਪੰਜ ਤੜਕੇ ਸਵੇਰੇ ਲਾ ਲਓ ਸਾਢੇ ਪੰਜ ਛੇ ਵਜੇ ਦੇ ਕਰੀਬ ਘਰ ਦੇ ਅੰਦਰੋਂ ਜ਼ੋਰ-ਜ਼ੋਰ ਦੀ ਦਰਵਾਜ਼ਾ ਖੜਕਾਉਣ ਦੀ ਆਵਾਜ਼ ਆ ਰਹੀ ਹੁੰਦੀ ਹੈ। ਬਾਹਰੋਂ ਗੁਜ਼ਰਦੇ ਲੋਕ ਅੰਦਰ ਜਾ ਕੇ ਦੇਖਦੇ ਆ ਤਾਂ ਨਜ਼ਾਰਾ ਡਰਾਉਣਾ ਹੁੰਦਾ ਹੈ। ਇੱਕ ਜਵਾਨ ਕੁੜੀ ਦੇ ਹੱਥ ਪੈਰ ਬੰਨੇ ਹੁੰਦੇ ਆ। ਹੁਣ ਉਹ ਰਾਹਗੀਰ ਗਵਾਂਢੀਆਂ ਨੂੰ ਸੱਦਦੇ ਆ। ਗਵਾਂਢੀ ਉਸੇ ਵੇਲੇ ਪਹੁੰਚ ਜਾਂਦੇ ਆ। ਰੋਂਦੀ ਰੋਂਦੀ Inderjit Kaur ਗੁਆਂਢੀਆਂ ਨੂੰ ਇੱਕੋ ਸਾਹ 'ਚ ਦੱਸਦੀ ਆ ਕਿ ਕੱਲ੍ਹ ਰਾਤ ਦੋ ਢਾਈ ਵਜੇ ਜ਼ਬਰਦਸਤੀ ਕੁਝ ਲੋਕ ਘਰੇ ਵੜ ਆਏ ਤੇ ਉਹਨਾਂ ਨੇ ਉਸ ਦੀ ਮਾਂ Bhupinder Kaur ਨੂੰ ਖਤਮ ਕਰਤਾ। ਮੈਂ ਰੌਲਾ ਪਾਇਆ ਤਾਂ ਮੈਨੂੰ ਉਹਨਾਂ ਨੇ ਚੰਗੀ ਤਰ੍ਹਾਂ ਬੰਨ੍ਹ ਦਿੱਤਾ ਤੇ ਫਿਰ ਘਰ 'ਚ ਪਏ ਗਹਿਣੇ ਤੇ ਕੈਸ਼ ਲੈ ਕੇ ਉੱਥੋਂ ਚਲੇ ਗਏ। ਗਵਾਂਢੀ ਜਦੋਂ ਕਮਰੇ ਦੇ ਅੰਦਰ ਝਾਂਕ ਕੇ ਵੇਖਦੇ ਨੇ ਤਾਂ ਉਹਨਾਂ ਨੂੰ ਇਹ ਸੀਨ ਬਰਦਾਸ਼ਤ ਨਹੀਂ ਹੁੰਦਾ। ਖੂਨ ਨਾਲ ਭਿੱਜਿਆ ਮੰਜਾ ਤੇ ਮੰਜੇ ਤੇ ਭਿੱਜੀ Bhupinder Kaur. ਉਹ ਤੁਰੰਤ ਪੁਲਿਸ ਨੂੰ ਇਨਫੋਰਮ ਕਰਦੇ ਨੇ ਤੇ ਪੁਲਿਸ ਵੀ ਦੇਰ ਨਹੀਂ ਲਾਉਂਦੀ, Crime ਸੀਨ ਤੇ ਪਹੁੰਚਣ ਲੱਗਿਆ। ਪੁਲਿਸ ਵਾਰਦਾਤ ਵਾਲੀ ਥਾਂ ਨੂੰ, ਯਾਨੀ ਘਰ ਦੇ ਇਸ ਕਮਰੇ ਨੂੰ ਚੰਗੀ ਤਰ੍ਹਾਂ ਐਗਜ਼ਾਮਿਨ ਕਰਦੀ ਹੈ ਤੇ ਬਾਡੀ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਹੁਣ ਜ਼ਾਹਰ ਤੌਰ ਤੇ ਪੁਲਿਸ ਸ਼ੁਰੂਆਤ ਕਰਦੀ ਆ ਧੀ Inderjit Kaur ਤੋਂ ਕੁਐਸਚਨਿੰਗ ਦੀ, ਕਿਉਂਕਿ ਉਸੇ ਦੇ ਆਧਾਰ ਤੇ ਅੱਗੇ ਦੀ ਕਾਰਵਾਈ ਕੀਤੀ ਜਾ ਸਕਦੀ ਸੀ। ਉਹੀ ਸੀ ਉਸ ਵਕਤ ਘਰ ਮਾਂ ਨਾਲ ਤੇ ਉਹਨੇ ਹੀ ਸਭ ਅੱਖੀਂ ਵੇਖਿਆ ਹੁੰਦਾ ਹੈ। ਸੋ ਜੋ ਇਨਫੋਰਮੇਸ਼ਨ ਉਸ ਕੋਲੋਂ ਮਿਲ ਸਕਦੀ ਹੁੰਦੀ ਹੈ, ਉਹ ਕਿਸੇ ਹੋਰ ਕੋਲੋਂ ਐਕਸਪੈਕਟ ਫਿਲਹਾਲ ਨਹੀਂ ਕੀਤੀ ਜਾ ਸਕਦੀ ਹੁੰਦੀ। ਪੁੱਛਗਿੱਛ 'ਚ Inderjit Kaur ਉਹੀ ਸੇਮ ਦੱਸਦੀ ਹੈ ਜੋ ਉਹਨੇ ਗੁਆਂਢੀਆਂ ਨੂੰ ਦੱਸਿਆ ਹੁੰਦਾ ਹੈ ਕਿ ਕੁਝ ਲੋਕ ਕੱਲ੍ਹ ਰਾਤ ਆਏ, ਮੈਨੂੰ ਬੰਨ੍ਹ ਗਏ, ਮਾਂ ਨੂੰ ਮਾਰ ਗਏ ਤੇ ਕੈਸ਼ ਤੇ ਗਹਿਣੇ ਲੁੱਟ ਕੇ ਲੈ ਗਏ।
ਪਰ Crime ਸੀਨ ਦੇਖਣ ਤੋਂ ਬਾਅਦ ਪੁਲਿਸ ਨੂੰ ਧੀ Inderjit Kaur ਦੀ ਗੱਲ ਪਚਦੀ ਨਹੀਂ। ਪੁਲਿਸ ਨੂੰ ਲੱਗਦਾ ਹੈ ਕਿ ਦਾਲ 'ਚ ਕਾਲੇ ਦੀ ਮਾਤਰਾ ਕੁਝ ਜ਼ਿਆਦਾ ਹੀ ਹੈ। ਪੁਲਿਸ ਨੂੰ ਇਦਾਂ ਕਿਉਂ ਲੱਗਦਾ ਹੈ, ਮੈਂ ਦੱਸਦੀ ਹਾਂ। ਪਹਿਲੀ ਗੱਲ, ਜਿਹੜੇ ਬੰਦੇ ਇੰਨੇ ਖੁੰਖਾਰ ਸਨ ਕਿ ਮਾਂ ਨੂੰ ਮਾਰ ਗਏ ਇਸ ਤਰ੍ਹਾਂ ਨਾਲ, ਕੀ ਸੋਚ ਕੇ ਉਹ ਉਹਨਾਂ ਦੀ ਧੀ ਨੂੰ ਛੱਡ ਗਏ? ਤੇ ਨਾਲੇ ਇੰਦਰਜੀਤ ਦੀ ਬਾਡੀ ਤੇ ਇੱਕ ਸਿੰਗਲ ਸੱਟ ਦਾ ਨਿਸ਼ਾਨ ਨਹੀਂ, ਕੋਈ ਖਰੋਚ ਨਹੀਂ। ਦੂਜੀ ਗੱਲ, ਲੁਟੇਰੇ ਤੇ ਕਾਤਲ ਕਿਉਂ ਸੋਨੇ ਦੀਆਂ ਵੰਗਾਂ ਲੈ ਗਏ ਤੇ ਸੋਨੇ ਦੇ ਕਾਂਟੇ ਛੱਡ ਗਏ ਜੋ ਮਾਂ ਭੁਪਿੰਦਰ ਕੌਰ ਨੇ ਪਾਏ ਹੁੰਦੇ ਆ? ਕਿਉਂਕਿ ਇਦਾਂ ਦੇ ਲੁੱਟ ਖਸੁੱਟ ਦੇ ਕੇਸਿਸ 'ਚ ਲੁਟੇਰੇ ਮੋਸਟਲੀ ਕੁਝ ਛੱਡ ਕੇ ਨਹੀਂ ਜਾਂਦੇ, ਸਭ ਹੂੰਝ ਕੇ ਲੈ ਜਾਂਦੇ ਆ। ਤੀਜੀ ਗੱਲ, ਘਰ 'ਚ ਕੋਈ ਫੋਰਸਡ ਐਂਟਰੀ ਦਾ ਨਿਸ਼ਾਨ ਨਹੀਂ ਮਿਲਦਾ। ਜਿਵੇਂ ਇਹਨਾਂ ਨੇ ਬੂਹਾ ਖੋਲ੍ਹਿਆ ਤੇ ਅਗਲੇ ਆ ਗਏ। ਅਜੇ ਪੁਲਿਸ ਆਪਣੀਆਂ ਥਿਉਰੀਜ਼ ਬਿਲਡ ਕਰ ਹੀ ਰਹੀ ਹੁੰਦੀ ਆ ਤਾਂ ਉੱਥੇ ਇੱਕ ਬੰਦਾ ਆਉਂਦਾ ਹੈ, ਖੁਦ ਨੂੰ ਨਜ਼ਦੀਕੀ ਰਿਸ਼ਤੇਦਾਰ ਦੱਸਦਾ ਹੈ ਭੁਪਿੰਦਰ ਕੌਰ ਹੋਰਾਂ ਦਾ, ਫੁੱਫੜ ਹੁੰਦਾ ਸ਼ਾਇਦ। ਉਹ ਕਹਿੰਦਾ ਹੈ ਕਿ ਕੁਝ ਦਿਨ ਪਹਿਲਾਂ ਮੈਨੂੰ ਭੁਪਿੰਦਰ ਕੌਰ ਨੇ ਕਿਹਾ ਸੀ ਕਿ ਇੰਦਰਜੀਤ ਲਈ ਛੇਤੀ ਰਿਸ਼ਤਾ ਲੱਭਣਾ ਪੈਣਾ, ਛੇਤੀ ਇਹਦਾ ਵਿਆਹ ਕਰਨਾ ਪੈਣਾ, ਕਿਉਂਕਿ ਇਸ ਦਾ ਬਾਹਰ ਕਿਤੇ ਕਿਸੇ ਮੁੰਡੇ ਨਾਲ ਅਫੇਅਰ ਆ ਤੇ ਉਹ ਮੁੰਡਾ ਸਾਡੀ ਜਾਤ ਦਾ ਨਹੀਂ ਹੈਗਾ। ਜਦੋਂ ਪੁਲਿਸ ਇਸ ਪਾਸੇ ਵੱਲ ਨੂੰ ਚੱਲ ਹੀ ਪੈਂਦੀ ਆ ਤਾਂ ਫਿਰ ਉਹ ਆਪਣੇ ਤਰੀਕੇ ਨਾਲ ਥੋੜੀ ਪੁੱਛਗਿੱਛ ਕਰਦੀ ਆ ਧੀ ਇੰਦਰਜੀਤ ਤੋਂ। ਮਾੜੀ ਜਿਹੀ ਟ੍ਰਿਕ ਤੇ ਮਾੜਾ ਜਿਹਾ ਅੜਬ ਵਤੀਰਾ ਪੁਲਿਸ ਦਾ, ਤੇ Inderjit Kaur ਸਭ ਕੁਝ ਬੋਲ ਪੈਂਦੀ ਹੈ। ਉਸ ਕੋਲ ਇੱਕ ਅਜਿਹੀ ਕਹਾਣੀ ਹੁੰਦੀ ਹੈ ਜੋ ਪੁਲਿਸ ਦਾ ਇਹ ਕੇਸ ਵੀ ਸੋਲਵ ਕਰਦੀ ਦਿਸਦੀ ਹੁੰਦੀ ਹੈ। ਪਿਛਲੇ ਤਿੰਨ ਸਾਲਾਂ ਤੋਂ ਇੰਦਰਜੀਤ ਦਾ ਅਫੇਅਰ ਦੀਪਕ ਨਾਂ ਦੇ ਇੱਕ ਮੁੰਡੇ ਨਾਲ ਚੱਲ ਰਿਹਾ ਹੁੰਦਾ। ਦੀਪਕ ਇੱਕ ਡੀਜੇ ਕੰਪਨੀ ਨਾਲ ਕੰਮ ਕਰਦਾ ਹੁੰਦਾ। Inderjit Kaur ਜੱਟਾਂ ਦੀ ਫੈਮਿਲੀ ਨੂੰ ਬਿਲੋਂਗ ਕਰਦੀ ਹੁੰਦੀ ਹੈ, ਜਦ ਕਿ ਦੀਪਕ ਦੀ ਕਾਸਟ ਇਹਨਾਂ ਤੋਂ ਅੱਡ ਹੁੰਦੀ ਹੈ। ਸੋ ਭੁਪਿੰਦਰ ਕੌਰ ਨੂੰ ਆਪਣੀ ਧੀ ਲਈ ਇਹ ਮੁੰਡਾ ਜਮਾ ਪਸੰਦ ਨਹੀਂ ਹੁੰਦਾ, ਉਹ ਬਿਲਕੁਲ ਖਿਲਾਫ ਹੁੰਦੀ ਹੈ ਇਸ ਰਿਸ਼ਤੇ ਦੇ, ਤੇ ਵਕਤ-ਵਕਤ ਤੇ ਉਹ ਆਪਣੀ ਕੁੜੀ ਨੂੰ ਝਾੜਦੀ ਵੀ ਰਹਿੰਦੀ ਆ ਦੀਪਕ ਨਾਲ ਮਿਲਣ ਕਰਕੇ। ਕਦੀ ਸਖਤੀ ਦਿਖਾਉਂਦੀ Inderjit Kaur ਨੂੰ ਤੇ ਕਦੀ ਪਿਆਰ ਨਾਲ ਸਮਝਾਉਂਦੀ, ਪਰ ਇੰਦਰਜੀਤ ਸਮਝਦੀ ਨਹੀਂ, ਉਹ ਮੰਨਦੀ ਨਹੀਂ। ਜਿੰਨੀ ਜ਼ਿੱਦੀ ਇੰਦਰਜੀਤ ਹੁੰਦੀ ਆ ਇਸ ਗੱਲ ਤੇ, ਓਨੀ ਮਾਂ ਭੁਪਿੰਦਰ ਕੌਰ ਵੀ ਹੁੰਦੀ ਹੈ। ਜਿਵੇਂ ਜਿਵੇਂ ਦਿਨ ਲੰਘ ਰਹੇ ਹੁੰਦੇ ਆ, ਭੁਪਿੰਦਰ ਕੌਰ ਦੀ ਸਖਤੀ ਧੀ ਤੇ ਵੱਧਦੀ ਜਾਂਦੀ ਹੈ ਤੇ ਧੀ ਵੀ ਢੀਠ ਹੁੰਦੀ ਜਾਂਦੀ ਹੈ। ਧੀ ਕੋਲ ਹੁਣ ਇਹ ਸਭ ਬਰਦਾਸ਼ਤ ਨਹੀਂ ਹੁੰਦਾ ਹੁੰਦਾ। Inderjit Kaur ਦਾ ਬॉयਫ੍ਰੈਂਡ ਦੀਪਕ ਵੀ ਇਸ ਅੜਚਨ ਤੋਂ ਪਰੇਸ਼ਾਨ ਹੁੰਦਾ ਹੈ। ਸੋ ਇਹ ਪ੍ਰੇਮੀ ਪ੍ਰੇਮਿਕਾ ਕੁਝ ਪਲਾਨ ਕਰਦੇ ਨੇ, ਜਾਂ ਇਹ ਕਹਿ ਲਓ ਕਿ ਇਹ ਭੁਪਿੰਦਰ ਕੌਰ ਦੀ ਮੌਤ ਪਲਾਨ ਕਰਦੇ ਨੇ। ਐਲੀਜਿਡਲੀ Inderjit Kaur ਆਪਣੇ ਛੋਟੇ ਭਰਾ ਨੂੰ ਕੁਝ ਦਿਨ ਪਹਿਲਾਂ ਹੀ ਨਾਨਕੇ ਭੇਜ ਦਿੰਦੀ ਹੈ ਤਾਂ ਕਿ ਉਹਨਾਂ ਨੇ ਜੋ ਕਾਰਾ ਕਰਨਾ ਹੈ ਉਸ 'ਚ ਕੋਈ ਪ੍ਰੋਬਲਮ ਨਾ ਆਏ। ਬੜੇ ਦਿਨਾਂ ਤੋਂ ਹੁਣ ਇਹ ਕਨਸਪੀਰੇਸੀ ਅੰਦਰੋਂ ਅੰਦਰੀ ਚੱਲ ਰਹੀ ਹੁੰਦੀ ਹੈ। ਇੱਦਾਂ ਨਹੀਂ ਕਿ ਕੱਲ੍ਹ ਮਾਰਨਾ ਤੇ ਅੱਜ ਪਲੈਨਿੰਗ, ਨਾ।
ਪ੍ਰੋਪਰ ਪਲੈਨਿੰਗ ਲਈ ਵਕਤ ਲਿੱਤਾ ਜਾਂਦਾ ਹੈ, ਜਿਵੇਂ ਇਹ ਕੋਈ ਰੋਜ਼ ਵਾਲੇ ਪ੍ਰੋਫੈਸ਼ਨਲ ਕ੍ਰਿਮੀਨਲਸ ਹੋਣ। ਹੁਣ ਉਹ ਦਿਨ ਆ ਜਾਂਦਾ ਹੈ ਜਦੋਂ ਇਸ ਪਲਾਨ ਨੂੰ ਅੰਜਾਮ ਤੱਕ ਪਹੁੰਚਾਉਣਾ ਹੁੰਦਾ ਹੈ। Inderjit Kaur ਉਸ ਦਿਨ ਲੰਚ 'ਚ ਆਪਣੀ ਮਾਂ ਦੇ ਖਾਣੇ 'ਚ ਨੀਂਦ ਦੀਆਂ ਗੋਲੀਆਂ ਪਾ ਦਿੰਦੀ ਹੈ ਤੇ ਫਿਰ ਉਸ ਤੋਂ ਬਾਅਦ ਡਿਨਰ 'ਚ ਰੋਟੀਆਂ 'ਚ ਉਹ ਨੀਂਦ ਦੀ ਦਵਾਈ ਮਿਕਸ ਕਰਕੇ ਮਾਂ ਨੂੰ ਖਵਾ ਦਿੰਦੀ ਹੈ। ਹੁਣ ਮਾਂ ਵਾਸਤੇ ਤਾਂ ਧੀ ਦੇ ਹੱਥਾਂ ਦੀਆਂ ਬਣਾਈਆਂ ਰੋਟੀਆਂ ਵਧੀਆ ਹੀ ਹੁੰਦੀਆਂ ਨੇ, ਉਹ ਵੀ ਆਰਾਮ ਨਾਲ ਖਾ ਪੀ ਕੇ ਸੌਂ ਜਾਂਦੀ ਹੈ। ਜਦੋਂ ਮਾਂ ਡੂੰਘੀ ਨਿੰਦਰ 'ਚ ਪਹੁੰਚਦੀ ਆ ਤੇ ਆਵਾਜ਼ ਦੇਣ ਤੇ ਵੀ ਨਹੀਂ ਉੱਠਦੀ, ਤਾਂ Inderjit Kaur ਦੀਪਕ ਨੂੰ ਫੋਨ ਲਾਉਂਦੀ ਆ ਕਿ ਆ ਜਾ, ਮੈਂ ਆਪਣਾ ਕੰਮ ਕਰਤਾ। ਦੀਪਕ ਰਾਤ ਇੱਕ ਵਜੇ ਆਲਮੋਸਟ Inderjit Kaur ਦੇ ਘਰ ਪਹੁੰਚਦਾ ਹੈ। ਦੀਪਕ ਦਾ ਘਰ Inderjit Kaur ਦੇ ਕੁਝ ਘਰਾਂ ਦੀ ਦੂਰੀ ਤੇ ਹੀ ਹੁੰਦਾ, ਯਾਨੀ ਸੇਮ ਲੇਨ 'ਚ। ਬਸ ਫਿਰ ਉਹ ਉੱਥੇ ਪਹੁੰਚਦਾ ਤੇ ਫਿਰ ਕਹਿੰਦੇ ਕਿ ਉਹ ਸੁੱਤੀ ਭੁਪਿੰਦਰ ਕੌਰ ਦਾ ਗਲਾ ਦਬਾਉਂਦਾ ਹੈ। ਉਸ ਤੋਂ ਬਾਅਦ ਧੀ ਆਪਣੀ ਮਾਂ ਦੇ ਗੁੱਟ ਦੀਆਂ ਨਸਾਂ ਕੱਟਦੀ ਹੈ ਤੇ ਸ਼ਾਇਦ ਸ਼ਾਇਦ ਉਸ ਵਕਤ ਤੇ ਭੁਪਿੰਦਰ ਕੌਰ ਜ਼ੋਰ ਦੀ ਵਿਰੋਧ ਕਰਨ ਦੀ ਸਥਿਤੀ 'ਚ ਨਹੀਂ ਹੁੰਦੀ, ਕਿਉਂਕਿ ਉਹਨੂੰ ਨੀਂਦ ਦੀ ਦਵਾਈ ਦੀਆਂ ਦੋ ਡੋਜ਼ਸ ਇੱਕੋ ਦਿਨ 'ਚ ਦਿੱਤੀਆਂ ਗਈਆਂ ਹੁੰਦੀਆਂ ਨੇ। ਸੋ ਇਹ ਨੀਂਦ ਵੀ ਇਸ ਕੇਸ 'ਚ ਅਮੂਮਨ ਬੇਹੋਸ਼ੀ ਵਾਲੀ ਹੀ ਹੁੰਦੀ ਹੈ। ਇਸ ਕੇਸ ਨੂੰ ਐਸਐਚਓ ਗੁਰਚਰਨ ਸਿੰਘ ਵੱਲੋਂ ਸੀਆਈਏ ਇੰਚਾਰਜ ਗੁਰਦੀਪ ਸਿੰਘ ਦੀ ਹੈਲਪ ਨਾਲ ਇਨਵੈਸਟੀਗੇਟ ਕੀਤਾ ਜਾ ਰਿਹਾ ਹੁੰਦਾ ਹੈ। ਉਸ ਵਕਤ ਐਸਪੀਡੀ ਐਸਐਸ ਗਰੇਵਾਲ ਮੀਡੀਆ ਨੂੰ ਦੱਸਦੇ ਨੇ ਕਿ ਗੱਲ ਇਹ ਕਾਸਟ ਦੀ ਹੀ ਸੀ। ਜੱਟ ਸਿੱਖ ਪਰਿਵਾਰ ਤੋਂ ਹੁੰਦੀ ਆ Inderjit Kaur ਤੇ ਮਾਂ ਇਸ ਗੱਲ ਦੇ ਖਿਲਾਫ ਹੁੰਦੀ ਆ ਕਿ ਧੀ ਕਿਸੇ ਦੂਜੀ ਕਮਿਊਨਿਟੀ 'ਚ ਵਿਆਹ ਕਰੇ। ਪੁਲਿਸ ਮੁਤਾਬਕ ਕਤਲ 'ਚ ਯੂਜ਼ ਕੀਤੇ ਚਾਕੂ ਵੀ ਬਰਾਮਦ ਕਰ ਲਏ ਗਏ ਹੁੰਦੇ ਆ ਪਹਿਲਾਂ ਹੀ। ਕੁੜੀ Inderjit Kaur ਨੇ ਇੱਕ ਚਾਕੂ ਦੀਵਾਨ 'ਚ ਲੁਕਾਇਆ ਹੁੰਦਾ ਘਰ ਦੇ ਤੇ ਦੂਜਾ ਦੀਪਕ ਨੇ ਕੋਲ ਦੇ ਕਿਸੇ ਘਰ ਦੇ ਵਿੱਚ। Inderjit Kaur ਕਨਫੈਸ ਕਰਦੀ ਹੈ ਕਿ ਉਹਨੇ ਚਾਕੂ ਮਾਂ ਦੀਆਂ ਬਾਹਾਂ ਦੀਆਂ ਨਸਾਂ ਕੱਟਣ ਲਈ ਯੂਜ਼ ਕੀਤੇ। ਦੀਪਕ ਨੂੰ ਵੀ ਉਸ ਦੇ ਘਰੋਂ ਫੜ ਲਿਆ ਜਾਂਦਾ ਹੈ। ਮ੍ਰਿਤਕਾ ਭੁਪਿੰਦਰ ਕੌਰ ਦਾ ਭਰਾ ਬਲਵੰਤ ਸਿੰਘ, ਜੋ ਕਿ ਪਿੰਡ ਸੀਆ ਖੁਰਦ ਵਿੱਚ ਰਹਿੰਦੇ ਸਨ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸਵੇਰੇ ਸੱਤ ਵਜੇ ਘਟਨਾ ਬਾਰੇ ਪਤਾ ਲੱਗਿਆ ਜਦੋਂ ਪਰਿਵਾਰ ਨੂੰ ਇੱਕ ਗੁਆਂਢੀ ਦਾ ਫੋਨ ਆਇਆ। ਉਹਨਾਂ ਕਿਹਾ ਕਿ ਉਹ Inderjit Kaur ਨਾਲ ਇਸ ਅਪਰਾਧ ਬਾਰੇ ਗੱਲ ਨਹੀਂ ਕਰ ਸਕੇ, ਕਿਉਂਕਿ ਜਦੋਂ ਤੱਕ ਉਹ kharar ਪਹੁੰਚੇ ਉਦੋਂ ਤੱਕ ਪੁਲਿਸ ਉਹਨਾਂ ਨੂੰ ਚੱਕ ਕੇ ਲੈ ਗਈ ਸੀ। ਲਾਸ਼ ਦਾ ਪੋਸਟਮਾਰਟਮ ਤਿੰਨ ਡਾਕਟਰਾਂ doctor H S Oberoi, doctor Pushpinder Sapra ਤੇ ਡਾਕਟਰ ਸੁਖਵਿੰਦਰ ਕੌਰ ਦੇ ਬੋਰਡ ਦੁਆਰਾ ਸਿਵਲ ਹਸਪਤਾਲ ਵਿਖੇ ਕੀਤਾ ਜਾਂਦਾ ਹੈ। ਇਹ ਪਤਾ ਲੱਗਦਾ ਹੈ ਕਿ ਡਾਕਟਰਾਂ ਦੁਆਰਾ ਮ੍ਰਿਤਕ ਦੀ ਗਰਦਨ ਤੇ ਕੋਈ ਵੀ ਲਿਗੇਚਰ ਮਾਰਕ ਯਾਨੀ ਪ੍ਰੈਸ਼ਰ ਦਾ ਮਾਰਕ ਨਹੀਂ ਮਿਲਦਾ, ਹਾਲਾਂਕਿ ਦੋਵੇਂ ਗੁੱਟਾਂ ਤੇ ਸੱਟਾਂ ਦੇ ਨਿਸ਼ਾਨ ਹੁੰਦੇ ਨੇ। ਮੌਤ ਦੇ ਸਹੀ ਕਾਰਨ ਦਾ ਪਤਾ ਲਗਾਉਣ ਲਈ ਵਿਸਰਾ ਨੂੰ ਕੈਮੀਕਲ ਜਾਂਚ ਲਈ ਪਟਿਆਲਾ ਭੇਜਿਆ ਜਾਂਦਾ ਹੈ, ਹਾਲਾਂਕਿ ਇਸ ਦਾ ਆਊਟਕਮ ਮੈਂ ਨਹੀਂ ਜਾਣਦੀ। ਦੋ ਹਜ਼ਾਰ ਸੱਤ ਚ ਸਤੰਬਰ ਦੀ ਸ਼ੁਰੂਆਤ 'ਚ ਹੀ ਜ਼ਿਲ੍ਹਾ ਅਤੇ ਸੈਸ਼ਨ ਜੱਜ ਰੇਖਾ ਮਿੱਤਲ Inderjit Kaur ਅਤੇ ਉਸ ਦੇ ਪ੍ਰੇਮੀ ਦੀਪਕ ਨੂੰ ਆਪਣੀ ਮਾਂ ਭੁਪਿੰਦਰ ਕੌਰ, ਜੋ ਕਿ kharar ਦੀ ਰਹਿਣ ਵਾਲੀ ਸੀ, ਤੇ ਕਤਲ ਦੇ ਦੋਸ਼ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਉਂਦੇ ਨੇ। ਉਹ ਪੰਜਾਬ ਸਕੂਲ ਸਿੱਖਿਆ ਬੋਰਡ mohali ਵਿੱਚ ਜੂਨੀਅਰ ਕਲਰਕ ਸੀ।
ਇਹਨਾਂ ਨੂੰ ਦੋ ਦੋ ਹਜ਼ਾਰ ਰੁਪਏ ਜੁਰਮਾਨਾ ਵੀ ਲਾਇਆ ਜਾਂਦਾ ਹੈ ਤੇ ਜੁਰਮਾਨਾ ਨਾ ਭਰਨ ਦੀ ਸੂਰਤ ਵਿੱਚ ਸਜ਼ਾ ਤਿੰਨ ਮਹੀਨਿਆਂ ਲਈ ਵਧਾਉਣ ਦੀ ਗੱਲ ਕਹੀ ਜਾਂਦੀ ਹੈ। ਸੋ ਇੱਥੇ ਕੇਸ ਤਾਂ ਸੋਲਵ ਹੋ ਜਾਂਦਾ ਹੈ, ਪਰ ਰਿਸ਼ਤੇ ਉਲਝੇ ਹੀ ਰਹਿੰਦੇ ਨੇ। ਕਾਸਟ ਸਿਸਟਮ ਬਹੁਤ ਸਾਰੇ ਲੋਕ ਅੱਜ ਵੀ ਬਿਲੀਵ ਕਰਦੇ ਨੇ। ਹਰ ਕਿਸੇ ਕੋਲ ਖੁਦ ਦਾ ਤਰਕ ਹੈ, ਪਰ ਇੱਥੇ ਹਰ ਕਿਸੇ ਦੀ ਨਿੱਜੀ ਰਾਏ ਹੈ। ਮੈਂ ਕੀ ਸੋਚਦੀ ਹਾਂ, ਇਸ ਤੇ ਵਿਵਾਦ ਕਰਨ ਦਾ ਮੇਰਾ ਕੋਈ ਮੂਡ ਨਹੀਂ, ਪਰ ਹਾਂ, ਧੀ ਇਹੋ ਜਿਹੀ ਹੋਵੇ ਜੋ ਮਾਂ ਨੂੰ ਨਿਗਲ ਜਾਏ, ਉਸ ਮਾਂ ਨੂੰ ਜੋ ਬੱਚਿਆਂ ਪਿੱਛੇ ਹੀ ਜੀ ਰਹੀ ਹੋਵੇ, ਇਸ ਤੋਂ ਬੁਰਾ ਹੋਰ ਕੀ ਹੋਊਗਾ? ਪੂਰੀ ਜ਼ਿੰਦਗੀ ਸੀ Inderjit Kaur ਦੇ ਹੱਥ 'ਚ, ਪਰ ਹੁਣੇ ਸਲਾਖਾਂ ਪਿੱਛੇ ਨਿਕਲੂਗੀ। ਮੁਹੱਬਤਾਂ ਇੰਨੀਆਂ ਸੈਲਫਿਸ਼ ਤੇ ਨਹੀਂ ਹੋ ਸਕਦੀਆਂ ਕਿ ਰਗਾਂ 'ਚ ਖੂਨ ਚਿੱਟਾ ਕਰ ਦੇਣ ਤੇ ਦਿਲ ਲਾਲ ਹੀ ਰੱਖਣ, ਮੁਮਕਿਨ ਹੀ ਨਹੀਂ। ਤੇ ਨਾਲੇ ਉਸ ਜਵਾਕ ਬਾਰੇ ਸੋਚੋ ਜੋ ਨਾਨਕੇ ਗਿਆ ਤੇ ਫਿਰ ਨਾ ਉਸ ਕੋਲ ਮਾਂ ਰਹੀ ਨਾ ਭੈਣ। ਪਾਪਾ ਤੇ ਉਸਦੇ ਉਸ ਨੂੰ ਪਹਿਲਾਂ ਹੀ ਛੱਡ ਕੇ ਜਾ ਚੁੱਕੇ ਸਨ। ਉਹ ਹੁਣ ਕਿੱਦਾਂ ਰਹਿੰਦਾ ਹੋਊ? ਮਾਂ ਨੇ ਸੰਘਰਸ਼ਾਂ ਦੀ ਪੀੜ 'ਚ ਖੁਦ ਨੂੰ ਝੋਕਿਆ ਸੀ ਬੱਚਿਆਂ ਕਰਕੇ, ਤੇ ਧੀ ਨੇ ਮਾਂ ਹੀ ਝੋਕ ਦਿੱਤੀ ਆਪਣੀ ਜ਼ਿੱਦ ਕਰਕੇ, ਫਿਤੂਰ ਕਰਕੇ। ਇੰਨੀ ਜ਼ਿੱਦੀ ਸੀ ਤਾਂ ਕਰਾ ਲੈਂਦੀ ਵਿਆਹ ਆਪੇ, ਘੱਟੋ ਘੱਟ ਖੂਨ ਤੇ ਨਾ ਡੋਲਦੀ ਆਪਣੀ ਮਾਂ ਦਾ। ਦੋਸਤੋ, ਖੁਦ ਮਾਂ ਦੀਆਂ ਨਸਾਂ ਕੱਟਦਿਆਂ ਜਾਂ ਮਾਂ ਨਾਲ ਇਹ ਕੁਛ ਹੁੰਦਿਆਂ ਦੇਖਦਿਆਂ ਇਸ ਦਾ ਦਿਲ ਦੁਖਿਆ ਨਹੀਂ ਹੋਊ? ਇੰਨਾ ਜਿਗਰਾ ਕਿੱਥੋਂ ਆਇਆ ਹੋਊ ਇਸ ਕੋਲ? ਵਾਹਿਗੁਰੂ ਹਿੰਮਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।